ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ vlog ਬਣਾਉਣ ਲੱਗੇ ਸੀਗੇ ਤੇ ਅੱਜ ਵਿਹਲੇ ਹੀ ਸੀਗੇ ਆਪਾਂ। ਚੱਲ ਆਪਾਂ ਦਿਖਾ ਦਿੰਨੇ ਆ ਵੀ ਅੱਜ ਕਿੱਥੇ ਕਿੱਥੇ ਚੱਲੇ ਸੀਗੇ। ਤੇ ਕੋਈ ਖਾਸ ਵ- ਵਜ੍ਹਾ ਕਰਕੇ ਤਾਂ ਨਹੀਂ ਚੱਲਿਆ ਸੀਗਾ ਮੈਂ, ਬਸ ਊਈਂ ਅੱਜ ਵਿਹਲਾ ਸੀਗਾ ਘਰੇ ਤੇ ਮੈਂ ਕਿਹਾ ਚੱਲ ਬਾਹਰ ਗੇੜਾ ਕੱਢ ਆਉਂਦੇ ਆ ਤੇ ਨਾਲੇ ਟਾਈਮ ਪਾਸ ਹੋ ਜਾਊਗਾ। ਤੇ ਪਰ ਅੱਜ ਗਰਮੀ ਬਹੁਤ ਆ, ਕੱਲ੍ਹ ਹੀ ਮੀਂਹ ਪੈ ਕੇ ਹਟਿਆ ਵਾ। ਕੱਲ੍ਹ ਵੀ ਗਰਮੀ ਬਹੁਤ ਸੀਗੀ, ਕੱਲ੍ਹ ਜਿਵੇਂ ਪੈਂਤੀ ਕੁ ਡਿਗਰੀ ਟੈਂਪਰੇਚਰ ਸੀਗਾ, ਹੁਣ ਵੀ ਤੀਹ ਡਿਗਰੀ ਟੈਂਪਰੇਚਰ ਆ। ਤੇ ਦੋ ਵੱਜ ਗਏ ਤੇ ਵੀਰਵਾਰ ਦਾ ਦਿਨ ਆ। ਤੇ ਬਾਕੀ ਹੁਣ ਆਪਾਂ ਗੱਡੀ ਸਟਾਰਟ ਕੀਤੀ ਸੀਗੀ ਤੇ ਗੱਡੀ 'ਚ ਸੇਕ ਹੀ ਬਹੁਤ ਪੈਂਦਾ ਵਾ, ਤੇ ਜਦ ਤੱਕ ਆਪਾਂ ਸ਼ੀਸ਼ੇ ਖੋਲ੍ਹ ਲੈਂਦੇ ਆ, ਮਾੜੀ ਮੋਟੀ ਆ ਜਿਹੜੀ ਬਾਹਰੋਂ ਤਾਜ਼ੀ ਹਵਾ ਆਊਗੀ। ਤੇ ਬਾਕੀ ਧੁੱਪ ਵੀ ਬਹੁਤ ਆ, ਤੇ ਇਹਦੇ ਧੁੱਪ ਦਾ ਤਾਂ ਆਪਣੇ ਕੋਲੇ ਹੱਲ ਹੈਗਾ ਵਾ, ਆਪਣੇ ਕੋਲੇ ਐਨਕਾਂ ਹੈਗੀਆਂ ਵਾ ਤੇ ਐਨਕਾਂ ਆਪਾਂ ਲਾ ਲੈਂਦੇ ਆ। ਇਹ ਵੀ ਹੁਣ ਇੱਕ ਹੱਥ ਨਾਲ ਤਾਂ ਐਨਕਾਂ ਲਾਉਣੀਆਂ ਔਖੀਆਂ, ਚੱਲ ਟਰਾਈ ਕਰਦੇ ਆਂ ਵੀ ਲੱਗ ਜਾਣ ਐਨਕਾਂ। ਚਲੋ ਜੀ, ਲਓ ਜੀ, ਲੱਗ ਗਈਆਂ ਐਨਕਾਂ ਆਪਣੇ। ਕਿਵੇਂ ਐਨਕਾਂ ਵਧੀਆ ਲੱਗਦੀਆਂ? ਤੇ ਬਾਕੀ ਜਿੱਥੇ ਜਿੱਥੇ ਆਪਾਂ ਜਾਂਦੇ ਆ, ਸਾਰਿਆਂ ਨਾਲ ਪਹਿਲਾਂ ਤਾਂ ਗੱਡੀ ਆਪਾਂ ਕੱਲ੍ਹ ਹੀ ਧਵਾ ਲਈ ਸੀਗੀ, ਤੇ ਸਾਰਿਆਂ ਨਾਲ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆਂ।
ਦੇਖਦੇ ਹਾਲੇ ਕਸਮ ਛੋੜ ਦੂਜੇ ਲੱਗੇ ਡੁੱਬੇ ਸੇਵਨ ਜਾ ਰਿਆ। ਸਤਿਗੁਰੂ ਬੋਝ ਸਬਰ ਲਿਖਣਾ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਸ਼ਲੋਕ ਮਹੱਲਾ ਪਹਿਲਾ। ਸਿਮਲ ਰੁਖ ਸਰਾਇ ਰਾਤ ਦੀਰਗਤ ਮੁਚ ਹੋਏ ਜਾਵੇ, ਅਸ ਕਰ ਜਾਇ ਨਾਸੇ ਕਿਤ ਫਲ ਫਿੱਕੇ ਹੋਏ। ਕਉ ਨਾਨਕ ਸੱਚ ਧਿਆਈਏ ਸੁਚ ਹੋਵੈ ਤਾਂ ਸੱਚ ਪਾਈਏ। ਪੌੜੀ। ਚਿੱਤ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਕਰਮ ਕਰਾਇਦਾ। ਵਡੋ ਵਡਾ ਵਡ ਮੇਦਨੀ ਸਿਰੈ ਸਿਰ ਧੰਦੇ ਲਾਇਦਾ, ਨਦਰੋ ਪੱਠੀ ਜੇ ਕਰੇ ਸੋ।
ਆ ਬਰੈਂਪਟਨ ਦਾ ਗੁਰਦੁਆਰਾ, ਗੁਰਦੁਆਰਾ ਸਿੱਖ ਸੰਗਤ ਬਰੈਂਪਟਨ। ਤੇ ਆ ਨਿਸ਼ਾਨ ਸਾਹਿਬ ਆ। ਤੇ ਬਾਕੀ ਪਹਿਲੋਂ ਤਾਂ ਧੁੱਪ ਨਿਕਲੀ ਹੋਈ ਸੀਗੀ, ਹੁਣ ਬੱਦਲ ਜੇ ਹੋ ਕੇ ਬੱਦਲ ਜੇ ਹੋ ਗਏ, ਲੱਗਦਾ ਮੀਂਹ ਆਊਗਾ। ਆਪਣੀ ਗੱਡੀ ਖੜੀ ਆ, ਕੱਲ੍ਹ ਹੀ ਧਵਾਈ ਸੀਗੀ ਗੱਡੀ ਤੇ ਲੱਗਦੀ ਆ ਨਾ ਹੁਣ ਪੂਰੀ ਸਾਫ਼-ਸਾਫ਼। ਤੇ ਆ ਗੱਡੀ ਸੀਗੀ ਆਪਣੀ। ਜਿਵੇਂ ਉਹ ਬਾਬੇ ਬੈਠੇ ਆ ਛਾਵੇਂ, ਤੇ ਆ ਗੁਰਦੁਆਰੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ। ਬਰੈਮਲੀ ਸਿਟੀ ਸੈਂਟਰ ਆਏ ਸੀਗੇ, ਮੈਂ ਕਿਹਾ ਚੱਲ ਕੌਫੀ ਕੂਫੀ ਪੀ ਜੀਏ। ਤੇ ਬਾਕੀ ਆ ਸੀਗਾ ਬਰੈਮਲੀ ਸਿਟੀ ਸੈਂਟਰ, ਤੇ ਪਾਰਕਿੰਗ 'ਚ ਹੀ ਲਾ ਦਿੰਦੇ ਆ, ਜਿਹੜੀ ਅੰਡਰਗਰਾਊਂਡ ਪਾਰਕਿੰਗ ਆ ਉਹਦੇ 'ਚ ਹੀ ਲਾਉਂਦੇ ਆ ਗੱਡੀ, ਫਿਰ ਅੰਦਰੋਂ ਅੰ- ਜਾਣਾ ਸੌਖਾ ਵਾ।
ਅੱਜ ਤਾਂ ਵਿਹਲੀ ਪਈ ਆ ਪਾਰਕਿੰਗ। ਤੇ ਕੌਫੀ ਪੀਣ ਲੱਗੇ ਸੀਗੇ, ਕੌਫੀ ਪੀਣ ਲੱਗੇ ਸੀਗੇ ਆਪਾਂ ਡਬਲ ਡਬਲ। ਪਹਿਲੋਂ ਪੂਰੀ ਧੁੱਪ ਨਿਕਲੀ ਹੋਈ ਸੀਗੀ, ਗਰਮੀ ਵੀ ਪੂਰੀ ਸੀਗੀ। ਆਹ ਦੇਖ ਲਓ ਹੁਣ ਬੱਦਲ ਹੋ ਗਏ, ਹੁਣ ਟੈਂਪਰੇਚਰ ਵੀ ਘਟ ਗਿਆ, ਮੀਂਹ ਵੀ ਪੈ ਗਿਆ। ਜਾਣੀ ਬਸ ਆਈਂ ਆ, ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਵੇਂ ਹੋ ਜੇ ਤੇ ਕਦੋਂ ਕਿਵੇਂ ਹੋ ਜੇ।
ਸਬਜ਼ੀ ਬਣਾਉਂਦੇ ਸੀਗੇ, ਛੋ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਂਦੇ ਸੀਗੇ ਅਤੇ ਆਹ ਤੜਕਾ ਤਿਆਰ ਹੋਈ ਜਾਂਦਾ ਵਾ ਅਤੇ ਇੱਧਰ ਚਿੱਟੇ ਛੋਲੇ ਆ, ਤੜਕਾ ਅਤੇ ਚਿੱਟੇ ਛੋਲੇ ਆ, ਇਹਨਾਂ ਨੂੰ ਮਿਕਸ ਕਰਤੇ ਦੋਨੇ। ਬਾਕੀ ਹੁਣ ਸੇਕ ਲਗਾਉਂਦੇ ਹਾਂ, ਫਿਰ ਬਣ ਕੇ ਤਿਆਰ ਹੋਊ। ਆਹ ਬਣ ਗਈ ਚਿੱਟੇ ਛੋਲਿਆਂ ਦੀ ਸਬਜ਼ੀ। ਸਬਜ਼ੀ ਤਾਂ ਵਧੀਆ ਬਣ ਗਈ, ਪੂਰੀ ਵਧੀਆ ਬਣ ਗਈ ਸਬਜ਼ੀ। ਜਿੰਮ ਆਏ ਸੀਗੇ ਆਪਾਂ, ਮੈਂ ਕਿਹਾ ਜਿੰਮ ਲਾ ਲਈਏ।
ਬਸ ਇਹੀ ਸੀਗਾ ਅੱਜ ਅੱਜ ਦਾ ਆਪਣਾ ਦਿਨ। ਅੱਜ ਆਪਾਂ ਵਿਹਲੇ ਸੀਗੇ ਤੇ ਇੱਕ ਤਾਂ ਅੱਜ ਆਪਾਂ ਉੱਠੇ ਵੀ ਲੇਟ ਹੀ ਉੱਠੇ, ਜਿਵੇਂ ਦਸ ਗਿਆਰਾਂ ਵਜੇ ਉੱਠੇ ਤੇ ਫਿਰ ਆਪਾਂ ਚਲੇ ਗਏ ਗੁਰਦੁਆਰਾ ਸਾਹਿਬ, ਮੱਥਾ ਟੇਕ ਲਿਆ ਤੇ ਫਿਰ ਕੌਫੀ ਪੀਣ ਚਲੇ ਗਏ। ਤੇ ਫਿਰ ਹੁਣ ਜਿਹੜਾ ਆਪਾਂ ਖਾਂਦੇ ਰਹਿੰਦੇ ਹਾਂ, ਜਿਵੇਂ ਫਾਸਟ ਫੂਡ ਕਹਿ ਦਈਏ, ਤਾਂ ਉਹਨੂੰ ਹਾਜ਼ਮ ਕਰਨ ਲਈ ਵੀ ਥੋੜ੍ਹੀ ਬਹੁਤੀ ਫਿਰ ਕਸਰਤ ਕਰਨੀ ਚਾਹੀਦੀ ਆ, ਤਾਂ ਉਹ ਵੀ ਆਪਾਂ ਅੱਧਾ ਪੌਣਾ ਘੰਟਾ ਜਿੰਮ ਲਾ ਲਈ। ਤੇ ਬਸ ਆਈਂ ਦਿਨ ਲੰਘ ਜਾਂਦਾ ਵਾ। ਜਦੋਂ ਲੱਗਦਾ ਹੁੰਦਾ ਬਈ ਬਹੁਤ ਟਾਈਮ ਆ ਵੀ ਅੱਜ ਵਿਹਲੇ ਆ, ਅੱਜ ਆਰਾਮ ਨਾਲ ਕੱਢਾਂਗੇ ਦਿਨ, ਤੇ ਪਤਾ ਹੀ ਨਹੀਂ ਲੱਗਦਾ ਬਸ ਕਦੋਂ ਲੰਘ ਜਾਂਦਾ ਟਾਈਮ। ਬਸ ਇਹੀ ਸੀਗਾ ਅੱਜ ਦਾ ਬਲੌਗ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ। ਤੇ ਬਸ ਆਈਂ ਫੇਰ ਅੱਗੇ ਕਦੇ ਹੋਰ ਨਵੇਂ ਟੌਪਿਕ ਤੇ ਆਪਾਂ ਤੁਹਾਨੂੰ ਮਿਲਦੇ ਰਵਾਂਗੇ। ਧੰਨਵਾਦ।